SANGRUR ਤੋਂ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ BHAGWANT MAN ਦਾ ਕਹਿਣਾ ਹੈ ਕਿ ਸਾਡੀ ਬਸਪਾ ਪਾਰਟੀ ਦੇ ਨਾਲ ਗੱਲਬਾਤ ਚੱਲ ਰਹੀ ਹੈ। ਇਸੇ ਦੇ ਚੱਲਦਿਆਂ ਗੱਠਜੋੜ ਦਾ ਐਲਾਨ ਵੀ ਜਲਦੀ ਹੋ ਰਿਹਾ ਹੈ। BHAGWANT MAN ਦਾ ਕਹਿਣਾ ਹੈ ਕਿ ਇਸ ਵਾਰ SANGRUR ਦੇ ਲੋਕ ਮੈਨੂੰ ਪਹਿਲਾਂ ਦੇ ਮੁਕਾਬਲੇ ਜ਼ਿਆਦਾ ਪਿਆਰ ਦੇਣ ਦੇ ਮੂਡ ਵਿੱਚ ਹਨ। ਉਹਨਾਂ ਦਾ ਕਹਿਣਾ ਹੈ ਕਿ ਮੈਂ ਪੂਰੇ ਪੰਜ ਸਾਲ ਦਾ ਰਿਪੋਰਟ ਕਾਰਡ ਲੈ ਕੇ ਲੋਕਾਂ ਦੇ ਵਿਚਕਾਰ ਜਾਵਾਂਗਾ।
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ, ਕਿਉਂਕਿ ਬੀਐਸਪੀ ਨਾਲ ਵੀ ਗੱਲ ਚੱਲ ਰਹੀ ਹੈ, ਇਸ ਕਰਕੇ ਇੱਕ ਦੋ ਤਰ੍ਹਾਂ ਹੋਰ ਨਾਲ ਗੱਲ ਚੱਲ ਰਹੀ ਹੈ, ਤਾਂ ਕਰਕੇ ਇੱਕ ਦੋ ਦਿਨ ਹੋਰ ਲੱਗਣਗੇ। ਉਹਦੇ ਵਾਸਤੇ ਜਿਹੜਾ ਸਾਰਾ ਸਮੀਕਰਨ ਜਿਹੜਾ ਉਹ ਤੁਹਾਡੇ ਸਾਹਮਣੇ ਸਾਰਾ ਦੱਸ ਦਾਂਗੇ।
ਪਠਾਨਕੋਟ ਸੀਟ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਨੇ ਬਿਆਨ ਦਿੱਤਾ ਕਿ ਜਿਹੜੀ ਜਾਖੜ ਦੀ ਸੀਟ ਪੱਕੀ ਹੈ, ਜੇ ਕੋਈ ਵੀ ਵਿਰੋਧ ਕਰੇ ਤਾਂ ਪਾਰਟੀ ਚੋਂ ਕੱਢ ਦਾਂਗੇ।
ਇਹ ਤਾਂ ਉਹਨਾਂ ਦਾ ਕੰਮ ਹੈ ਜੀ। ਦੇਖੋ, ਇਹ ਤਾਂ ਕਾਂਗਰਸ ਪਾਰਟੀ ਦਾ ਅੰਦਰੂਨੀ ਮਾਮਲਾ, ਇਹਦੇ ਵਿੱਚ ਮੈਂ ਤਾਂ ਕੁਝ ਕਹਿ ਨਹੀਂ ਸਕਦਾ।
ਨਹੀਂ, ਜਿਸ ਤਰ੍ਹਾਂ ਕਿ ਉਹ ਸਿੱਧਾ ਵਿਧਾਇਕਾਂ ਨੂੰ ਇੱਕ ਆਪਣੇ ਕੈਂਡੀਡੇਟ ਧਮਕੀ ਦੇ ਰਹੇ ਨੇ ਉਸ ਗੱਲ ਨੂੰ,
ਇਹ ਤਾਂ ਜੀ ਉਹਨਾਂ ਦਾ ਕੰਮ ਹੈ ਜੀ, ਉਹ ਤਾਂ ਦੇਖੋ ਮੈਂ ਤਾਂ ਇਹਦੇ 'ਚ ਕੁਝ ਕਹਿ ਨਹੀਂ ਸਕਦਾ, ਕਾਂਗਰਸ ਦਾ ਅੰਦਰੂਨੀ ਮਾਮਲਾ ਹੈ ਜੀ।
ਜਿਹੜੇ ਬਾਕੀ ਦੇ ਆਮ ਆਦਮੀ ਪਾਰਟੀ ਵੱਲੋਂ ਸੀਟਾਂ ਦਾ ਕਦੋਂ ਕੁ ਤੱਕ?
ਦੋ ਚਾਰ ਦਿਨਾਂ 'ਚ ਸਾਰਾ ਕੁਝ ਡਿਕਲੇਅਰ ਕਰਕੇ ਤੇ ਅਸੀਂ ਆਪਣਾ ਪੰਜ ਸਾਲ ਦਾ ਮੈਂ ਵੀ SANGRUR ਦੇ ਲੋਕ ਲੋਕਾਂ ਕੋਲ ਰਿਪੋਰਟ ਕਾਰਡ ਲੈ ਕੇ ਜਾਊਂਗਾ। ਪਾਰਲੀਮੈਂਟ 'ਚ ਕਿੰਨੇ ਮੁੱਦਿਆਂ ਤੇ ਮੈਂ SANGRUR ਦੇ ਲੋਕਾਂ ਦੀ ਆਵਾਜ਼ ਉਠਾਈ, ਇੱਕ ਇੱਕ ਰੁਪਈਆ ਜਿਹੜਾ ਪਾਰਦਰਸ਼ਤਾ ਨਾਲ ਵੰਡਿਆ ਗਿਆ, ਜੋ ਜੋ ਮੈਂ ਕੰਮ ਕੀਤੇ, ਇਹਨਾਂ ਦੇ ਦੁੱਖਾਂ ਸੁੱਖਾਂ 'ਚ ਮੈਂ ਨਾਲ ਖੜਿਆ, ਜਿੱਥੇ ਵੀ ਕੋਈ ਲੋੜ ਪਈ ਤਾਂ ਮੈਂ ਇਹ ਰਿਪੋਰਟ ਕਾਰਡ ਆਪਣਾ SANGRUR ਦੇ ਲੋਕਾਂ ਕੋਲ ਲੈ ਕੇ ਜਾਊਂਗਾ। ਔਰ ਜਿਸ ਕਿਸਮ ਦਾ ਮੂਡ ਮੈਨੂੰ SANGRUR ਦੇ ਲੋਕਾਂ ਦਾ, ਪਿੰਡਾਂ ਦਾ, ਸ਼ਹਿਰਾਂ ਦਾ, ਕਸਬਿਆਂ ਦਾ ਲੱਗ ਰਿਹਾ, ਤਾਂ ਲੋਕ ਜਿਹੜੇ ਨੇ ਉਹ ਪਹਿਲਾਂ ਨਾਲੋਂ ਵੀ ਵੱਧ ਪਿਆਰ ਸਤਿਕਾਰ ਦੇਣ ਲਈ ਕਾਹਲੇ ਨੇ।
ਕੈਪਟਨ ਅਮਰਿੰਦਰ ਸਿੰਘ ਨੇ ਵਿਧਾਨ ਸਭਾ ਵੇਲੇ ਨਸ਼ੇ ਨੂੰ ਲੈ ਕੇ ਵੱਡਾ ਬਿਆਨ ਦਿੱਤੇ ਸੀ, ਹੁਣ ਲੋਕ ਸਭਾ ਵਿੱਚ ਤੁਸੀਂ ਸਮਝਦੇ ਹੋ ਕਿ ਉਹਨਾਂ ਨੂੰ ਇਹ ਜਿਹੜਾ ਮਾਰ ਹੈ, ਜਿਹੜਾ ਵਾਅਦਾ ਉਹਨਾਂ ਨਹੀਂ ਪੂਰਾ ਹੋਇਆ ਤੇ ਮਾਰ
ਇਹ ਤਾਂ ਮਸ਼ੀਨਾਂ ਦੱਸ ਦੇਣਗੀਆਂ ਇਸ ਵਾਰ ਦੋ ਸਾਲਾਂ 'ਚ ਉਹਨਾਂ ਨੇ ਕੀ ਕੀਤਾ। ਕਹਿੰਦੇ ਸੀ ਕਿ ਕਰਜ਼ੇ ਮਾਫ ਕਰਾਂਗੇ, ਕਿੱਥੇ ਨੇ? ਕਹਿੰਦੇ ਸੀ ਪੱਚੀ ਸੌ ਰੁਪਏ ਬੁਢਾਪਾ ਪੈਨਸ਼ਨ ਕਰਾਂਗੇ, ਕਿੱਥੇ ਹੈ? ਕਹਿੰਦੇ ਸੀ ਘਰ ਘਰ ਨੌਕਰੀ ਦੇਵਾਂਗੇ, ਕਿੱਥੇ ਹੈ? ਕਹਿੰਦੇ ਸੀ ਇਕਵੰਜਾ ਹਜ਼ਾਰ ਰੁਪਏ ਸ਼ਗਨ ਹੋ ਜਾਊਗਾ, ਕਿੱਥੇ ਹੈ? ਕਹਿੰਦੇ ਸੀ ਸਮਾਰਟਫੋਨ ਮਿਲ ਜਾਣਗੇ, ਕਿੱਥੇ ਨੇ? ਸੋ ਇਹ ਤਾਂ ਕੰਧਾਂ ਤੇ ਲਿਖ ਕੇ ਆਪਣਾ ਕੰਮ ਸਾਰ ਗਏ। ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ, ਹੁਣ ਤਾਂ ਉੱਥੇ ਪਛਤਾਉਂਦਾ ਹੈ ਪੰਜਾਬ ਲਿਖਣਾ ਪਊਗਾ ਜੀ। ਤੇ ਲੋਕ ਦੱਸ ਦੇਣਗੇ ਦੋ ਹਜ਼ਾਰ ਉੱਨੀ ਦੇ ਲੋਕ ਸਭਾ ਚੋਣਾਂ 'ਚ।
ਬੇਅਦਬੀ ਮਾਮਲਾ ਕਿੰਨਾ ਕੁ ਤੁਹਾਨੂੰ ਲੱਗਦਾ ਵੀ ਅਕਾਲੀ ਦਲ ਦੇ ਜੋੜਾਂ ਦੇ ਵਿੱਚ?
ਦੇਖੋ, ਅਕਾਲੀ ਦਲ ਤਾਂ ਉਸ ਮਾਮਲੇ 'ਚ ਹੁਣ ਨਫ਼ਰਤ ਦਾ ਪਾਤਰ ਬਣ ਗਿਆ। ਗੁਰੂ ਸਾਹਿਬ ਦੀ ਬੇਅਦਬੀ ਹੋਈ, ਉਹਦੇ 'ਚ ਉਹਨਾਂ ਦਾ ਨਾਮ ਆਇਆ ਪਿਓ ਪੁੱਤ ਦਾ ਖਾਸ ਤੌਰ ਤੇ, ਤੇ ਐਸ I T ਜਾਂਚ ਕਰ ਰਹੀ ਹੈ ਔਰ ਕੈਪਟਨ ਸਾਹਿਬ ਬਚਾਉਣ ਤੇ ਲੱਗੇ ਹੋਏ ਹੈ। ਪਰ ਗੁਰੂ ਸਾਹਿਬ ਬੇਅਦਬੀ ਦੀ ਸਜ਼ਾ ਆਪ ਦੇਣਗੇ। ਗੁਰੂ ਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜ੍ਹੀ ਜਿਹੀ ਹੌਲੀ ਹੁੰਦੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਇਤਿਹਾਸ ਦੇਖ ਲਓ, ਜਿਹਨੇ ਵੀ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਮੱਸੇ ਰੰਗੜ ਤੋਂ ਲੈ ਕੇ ਉਹਨਾਂ ਦਾ ਕੁਲਾਂ ਕੁਲਾਂ ਦਾ ਨਾਸ ਹੋ ਗਿਆ, ਵੀ ਨਾਸ ਹੋ ਗਿਆ। ਸਜ਼ਾ ਮਿਲੂਗੀ ਇਹਨਾਂ ਨੂੰ ਵੀ।